ਬੇਨਤੀ ਕਰਦਾ ਲੋਕ ਸਭਾ ਹਲਕਾ ਪਟਿਆਲੇ ਦੇ ਲੋਕਾਂ ਨੂੰ ਕਿ ਤੁਸੀਂ ਕਿਰਦਾਰ ਦੇਖੋ, ਕਰੈਕਟਰ ਦੇਖੋ, ਸੇਵਾ ਦਾ ਜਜ਼ਬਾ ਦੇਖੋ, ਉਹਦੀ ਇਮਾਨਦਾਰੀ ਦੇਖੋ। ਔਰ ਮੈਂ ਸਮਝਦਾ ਵੀ ਸਭ ਤੋਂ ਬੜੀ ਗੱਲ ਲੋਕਾਂ ਦੀ ਆਵਾਜ਼ ਬਣ ਕੇ ਕੌਣ ਲੋਕ ਸਭਾ 'ਚ ਵਧੀਆ ਆਵਾਜ਼ ਉਠਾ ਸਕਦਾ, ਇਹ ਦੇਖਣਾ ਚਾਹੀਦਾ, ਕਿਉਂਕਿ ਕਰ ਉਹਦੀ ਰਾਈਟ ਬਣਦਾ।
ਜੀ।
ਜੇ ਤੁਸੀਂ ਲਿਆ ਕੇ ਦੂਸਰੀ ਪਾਰਟੀ ਤੋਂ ਜਿਹੜਾ ਲਿਆ ਕੇ ਤੁਸੀਂ ਉਹਦੇ ਸਿਰ ਤੇ ਬਿਠਾਤਾ, ਉਹਨਾਂ ਲੋਕਾਂ ਦੇ ਕੀ ਬੀਤਦੀ ਆ? ਕੈਂਡੀਡੇਟਸ ਦਾ, ਬਾਕੀਆਂ ਦਾ ਜਿੱਥੇ ਵੀ ਜਾ ਰਿਹਾ ਵਿਰੋਧ ਹੋ ਰਿਹਾ। ਸਿਰਫ ਔਰ ਸਿਰਫ ਸ਼੍ਰੀ ਐਨ ਕੇ ਸ਼ਰਮਾ ਜਿਹਦਾ ਕਿਤੇ ਅੱਜ ਤੱਕ ਵਿਰੋਧ ਨਹੀਂ ਹੋਇਆ ਔਰ ਸਾਰੇ ਹਲਕਾ ਇੰਚਾਰਜ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਬਿਲਕੁਲ ਨਿਡਰ ਹੋ ਕੇ ਵਧੀਆ ਉਮੀਦਵਾਰ ਸ਼੍ਰੀ ਐਨ ਕੇ ਸ਼ਰਮਾ ਨੂੰ ਭਾਰੀ ਗਿਣਤੀ ਨਾਲ ਇੱਕ ਵਾਰੀ ਜਿਤਾ ਦਿਓ। ਤੁਹਾਨੂੰ ਕਦੀ ਪਛਤਾਣਾ ਨਹੀਂ ਪਏਗਾ। ਤੁਸੀਂ ਇਹ ਮਾਣ ਮਹਿਸੂਸ ਕਰੋਗੇ ਕਿ ਤੁਸੀਂ ਇੱਕ ਚੰਗੇ ਉਮੀਦਵਾਰ ਨੂੰ ਚੁਣ ਕੇ ਲੋਕ ਸਭਾ 'ਚ ਭੇਜਿਆ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਚੋਣ ਅਖਾੜਾ ਭਰ ਚੁੱਕਿਆ ਹੈਗਾ, ਸੋ ਇਸ ਦੇ ਮੱਦੇਨਜ਼ਰ ਜਿਹੜਾ ਹੈਗਾ ਪ੍ਰਤਿਆਸ਼ੀ ਤਾਂ ਜਿਹੜੇ ਹੈਗੇ ਉਮੀਦਵਾਰ ਤਾਂ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ, ਪਰ ਉਹਨਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ ਵੀ ਜਿਹੜਾ ਹੈਗਾ ਇਸ ਚੋਣ ਅਖਾੜੇ ਦੇ ਵਿੱਚ ਜਿਹੜਾ ਹੈਗਾ ਉਹ ਆਪਣੇ ਕਿਸੇ ਦਾ ਭਾਈ ਹੈ, ਕਿਸੇ ਦੇ ਫਾਦਰ ਸਾਹਿਬ ਨੇ, ਹਰ ਇੱਕ ਦੇ ਲਈ ਜਿਹੜਾ ਹੈਗਾ ਰਿਸ਼ਤੇਦਾਰੀ ਦੇ ਹਿਸਾਬ ਦੇ ਨਾਲ ਆਪਣੇ ਆਪਣੇ ਜਿਹੜਾ ਹੈਗਾ ਰਿਸ਼ਤੇਦਾਰੀ ਦਾ ਫਰਜ਼ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਅੱਜ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਜੀ ਦੇ ਭਰਾ ਕ੍ਰਿਸ਼ਨਪਾਲ ਸ਼ਰਮਾ ਜੀ। ਸੋ ਅੱਜ ਉਹ ਪਟਿਆਲਾ ਦੇ ਵਿੱਚ ਆਏ ਨੇ, ਆਪਣੇ ਭਰਾ ਦੇ ਲਈ ਜਿਹੜਾ ਹੈਗਾ ਇੱਕ ਵੋਟਾਂ ਮੰਗਣ ਆਏ ਨੇ ਲੋਕਾਂ ਤੋਂ ਔਰ ਲੋਕਾਂ ਨੂੰ ਦੱਸ ਅਗਾਹ ਕਰਨ ਆਏ ਨੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਖੇਤਰੀ ਪਾਰਟੀ ਹੈਗੀ ਆ ਜਿਹੜੀ ਹੈ ਉਹ ਲੋਕਾਂ ਦੀ ਸੇਵਾ ਕਰਦੀ ਆ ਰਹੀ ਹੈ ਪਿਛਲੇ ਲੰਮੇ ਅਰਸੇ ਤੋਂ। ਸਰ, ਸਵਾਗਤ ਹੈ ਤੁਹਾਡਾ ਡੇਲੀ ਪੋਸਟ ਤੇ।
ਧੰਨਵਾਦ ਜੀ, ਧੰਨਵਾਦ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਜਿਹੜਾ ਹੈਗਾ ਐਨ ਕੇ ਸ਼ਰਮਾ ਜੀ ਦੀ ਜਿਹੜੀ ਕਿ ਛਵੀ ਇੱਕ ਪਾਸੇ ਸਾਰੇ ਪਾਸੇ ਤੁਸੀਂ ਇਹੀ ਦੇਖ ਰਹੇ ਹੋ, ਇਹੀ ਅਨਾਉਂਸ ਕਰ ਰਹੇ ਹੈਗੇ ਹੋ ਕਿ ਜਿਹੜੀ ਹੈਗੀ ਟੱਕਰ ਹੈਗੀ ਆ, ਕਾਂਟੇ ਦੀ ਟੱਕਰ ਹੈਗੀ ਆ, ਕਿਉਂਕਿ ਜਿਹੜਾ ਹੈਗਾ ਚਾਰ ਮੁਖੀ ਜਿਹੜਾ ਹੈਗਾ ਇਹ ਇੱਕ ਪਟਿਆਲੇ ਦੇ ਵਿੱਚ ਗੱਲ ਕੀਤੀ ਜਾਵੇ ਹੋਟ ਸੀਟ ਮੰਨੀ ਜਾ ਰਹੀ ਹੈਗੀ ਆ। ਇੱਕ ਪਾਸੇ ਪਰਨੀਤ ਕੌਰ ਨੇ ਵੱਡਾ ਨਾਮ, ਦੂਸਰੇ ਪਾਸੇ ਕੈਬਨਿਟ ਮਿਨਿਸਟਰ ਡਾਕਟਰ ਬਲਬੀਰ, ਤੀਸਰੇ ਪਾਸੇ ਡਾਕਟਰ ਹੀ ਨੇ ਡਾਕਟਰ ਧਰਮਵੀਰ ਗਾਂਧੀ, ਇੱਕ ਅੱਖਾਂ ਦੇ ਡਾਕਟਰ ਨੇ, ਇੱਕ ਹਾਰਟ ਦੇ ਡਾਕਟਰ ਨੇ, ਸੋ ਇੱਕ ਸਿਆਸਤਦਾਨ ਨੇ। ਸੋ ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਹਦੇ ਨਾਲ ਟੱਕਰ ਹੋ ਸਕਦੀ ਹੈ ਸਰ?
ਮੈਂ ਸਮਝਦਾ ਵੀ ਲੋਕ ਸਭਾ 'ਚ ਨਾ ਡਾਕਟਰ ਦੀ ਲੋੜ ਹੁੰਦੀ ਹੈ, ਨਾ ਇੰਜੀਨੀਅਰ ਦੀ ਲੋੜ ਹੁੰਦੀ ਹੈ, ਲੋਕਾਂ ਦੇ ਐਸੇ ਵਕੀਲ ਦੀ ਲੋੜ ਹੁੰਦੀ ਹੈ ਜਿਹੜਾ ਲੋਕਾਂ ਦੀ ਆਵਾਜ਼ ਉੱਥੇ ਵਧੀਆ ਢੰਗ ਨਾਲ ਉਠਾ ਸਕੇ।
ਜੀ
ਜਿੱਥੋਂ ਤੱਕ ਸਤਿਕਾਰਯੋਗ ਹੈ ਸਾਰੇ ਉਮੀਦਵਾਰ, ਮਹਾਰਾਣੀ ਸਾਹਿਬ ਵੀ ਸਤਿਕਾਰਯੋਗ ਹੈ, ਡਾਕਟਰ ਸਾਹਿਬ ਵੀ ਸਤਿਕਾਰਯੋਗ ਹੈ, ਪਰੰਤੂ ਜੇ ਤੁਸੀਂ ਪ੍ਰੋਫੈਸ਼ਨ ਦੀ ਗੱਲ ਕਰੋ ਤਾਂ ਮੈਂ ਸਮਝਦਾ ਇੱਕ ਬਹੁਤ ਵਧੀਆ ਵਕੀਲ ਲੋਕ ਸਭਾ ਚਾਹੀਦਾ ਜਿਹੜਾ ਲੋਕਾਂ ਦੀ ਆਵਾਜ਼ ਲੋਕ ਸਭਾ ਤੱਕ ਪਹੁੰਚਾ ਸਕੇ। ਹੋਇਆ ਇਹ ਵੀ ਮੈਂਬਰ ਪਾਰਲੀਮੈਂਟ ਦੀ ਜਿਹੜੀ ਪੋਸਟ ਹੈ, ਉਸ ਪੋਸਟ ਦੀ ਲੋਕਾਂ 'ਚ ਜਿਹੜੀ ਅਹਿਸਾਸ ਹੀ ਨਹੀਂ ਰਿਹਾ, ਕਿਉਂਕਿ ਲੋਕਾਂ ਦੀ ਗੱਲ ਉੱਥੇ ਜਦ ਤੱਕ ਕੋਈ ਕਰਨ ਵਾਲਾ ਨਹੀਂ ਹੋਏਗਾ। ਮੈਂ ਸਮਝਦਾ ਵੀ ਸ਼੍ਰੀ ਐਨ ਕੇ ਸ਼ਰਮਾ ਬੜੇ ਵਧੀਆ ਢੰਗ ਦੇ ਨਾਲ ਵਿਧਾਨ ਸਭਾ 'ਚ ਵੀ ਲੋਕਾਂ ਦਾ ਵਧੀਆ ਬੁਲਾਰਾ ਬਣ ਕੇ ਉਹਨੇ ਕੰਮ ਕੀਤਾ ਔਰ ਲੋਕ ਸਭਾ 'ਚ ਵੀ ਮੈਨੂੰ ਕਿਤੇ ਕੋਈ ਮੁਕਾਬਲਾ ਨਜ਼ਰ ਨਹੀਂ ਆ ਰਿਹਾ। ਤੁਸੀਂ ਚਾਰ ਕੋਣਾ ਕਹਿ ਰਹੇ ਹੋ, ਤੁਹਾਡੀ ਅਸੈਸਮੈਂਟ ਹੈ, ਪਰੰਤੂ ਮੈਨੂੰ ਇਹ ਲੱਗਦਾ ਵੀ ਕਿਤੇ ਕੋਈ ਮੁਕਾਬਲਾ ਨਹੀਂ ਹੋਣਾ। ਐਨ ਕੇ ਸ਼ਰਮਾ ਜੀ ਬੜੀ ਭਾਰੀ ਮਾਰਜਨ ਨਾਲ ਲੋਕ ਸਭਾ ਸੀਟ ਜਿੱਤ ਕੇ ਚਾਰ ਜੂਨ ਨੂੰ ਰਿਕਾਰਡ ਬਣਾ ਦੇਣਗੇ।
ਸਰ, ਬਾਈ ਪ੍ਰੋਫੈਸ਼ਨਲ ਗੱਲ ਕਰੀਏ, ਤੁਹਾਡਾ ਜਿਹੜਾ ਕਾਰੋਬਾਰ ਹੈ ਕਿਸ ਤਰ੍ਹਾਂ ਕਾਰੋਬਾਰ ਹੈ?
ਹਾਂਜੀ,
ਤੁਹਾਡਾ ਕਾਰੋਬਾਰ ਕਿਸ ਤਰ੍ਹਾਂ, ਕਿਸ ਚੀਜ਼ ਦਾ ਕਾਰੋਬਾਰ ਹੈ ਤੁਹਾਡਾ ਬਾਈ ਪ੍ਰੋਫੈਸ਼ਨ ਤੁਸੀਂ ਜਿਹੜਾ ਹੈਗਾ?
ਮੈਂ ਤਾਂ ਪੱਤਰਕਾਰ ਹਾਂ ਜੀ, ਪਿਛਲੇ ਪੈਂਤੀ ਸਾਲਾਂ ਤੋਂ ਪੱਤਰਕਾਰੀ ਕਰਦਾ ਰਿਹਾ। ਮੈਂ ਪੰਜਾਬੀ ਦੇ ਸਰਮੌਰ ਅਖਬਾਰਾਂ 'ਚ ਪੱਤਰਕਾਰੀ ਕੀਤੀ ਹੈ। ਮੈਂ ਅਜੀਤ ਅਖਬਾਰ ਵਾਸਤੇ ਵੀ ਕੰਮ ਕਰਦਾ ਰਿਹਾ ਔਰ ਮੈਂ ਹੁਣ ਵੀ ਪ੍ਰੈਸ ਕਲੱਬ ਦਾ ਚੀਫ ਪੈਟਰਨ ਹਾਂ, ਡੇਰਾ ਬੱਸੀ ਦਾ ਵੀ ਪੈਟਰਨ ਹਾਂ ਮੈਂ ਡਿਸਟ੍ਰਿਕਟ।
ਜੀ। ਜੀ ਸਰ, ਲੱਗਦਾ ਹੈਗਾ ਕਿ ਪੱਤਰਕਾਰੀ ਦੇ ਨਾਲ ਨਾਲ ਜਿਹੜਾ ਹੈਗਾ ਆਪਣਾ ਇੱਕਦਮ ਮਤਲਬ ਕਿ ਹਰ ਇੱਕ ਚੀਜ਼ ਛੱਡ ਛੱਡ ਕੇ ਸ਼ਡਿਊਲ ਹੈ ਜਿਹੜਾ ਐਨ ਕੇ ਸ਼ਰਮਾ ਜੀ ਦੇ ਲਈ ਲੇਖੇ ਲਾ ਰਹੇ ਹੋ, ਕਿਉਂਕਿ ਬ੍ਰਦਰ ਹੈ, ਕਹਿੰਦੇ ਭਾਈ ਦੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਜਦ ਭਾਈ ਤੁਰਦਾ, ਕਹਿੰਦਾ ਜਿਹੜਾ ਹੈਗਾ ਉਹ ਹੋਰ ਮਜ਼ਬੂਤੀ ਮਿਲਦੀ ਹੈ ਉਹਦੇ ਨਾਲ।
ਜਿੱਥੋਂ ਤੱਕ ਇਲੈਕਸ਼ਨ 'ਚ ਗੱਲ ਹੁੰਦੀ ਹੈ, ਇਲੈਕਸ਼ਨ ਸਾਰੇ ਸਾਡੇ ਭਰਾ ਹੁੰਦੇ ਆ।
ਜੀ।
ਤੁਸੀਂ ਦੇਖੋਗੇ ਕਿ ਸਾਡੇ ਪਰਿਵਾਰ ਤੋਂ ਵੀ ਵੱਧ ਲੋਕ ਵੱਧ ਚੜ੍ਹ ਕੇ ਕੰਮ ਕਰ ਰਹੇ ਆ। ਲੋਕ ਸਾਡੇ ਤੋਂ ਪਹਿਲਾਂ ਨਿਕਲੇ ਹੁੰਦੇ ਆ ਕਿ ਚਲੋ ਜੀ ਕੰਪੇਨ ਵਾਸਤੇ ਤੁਸੀਂ ਲੇਟ ਹੋ, ਉਹ ਸਾਨੂੰ ਸਗੋਂ ਜਾਗਰੂਕ ਕਰਦੇ ਆ। ਮੈਂ ਸਮਝਦਾ ਵੀ ਪਰਿਵਾਰ ਨਾਲੋਂ ਵੀ ਵੱਧ, ਪਰਿਵਾਰ ਤਾਂ ਕਿੰਨੀ ਕੁ ਕਰ ਸਕਦਾ ਹੈ? ਪਰਿਵਾਰ ਐਡਾ ਅਠਾਰਾਂ ਲੱਖ ਵੋਟ ਹੈ, ਅਠਾਰਾਂ ਲੱਖ ਵੋਟਰਾਂ ਤੱਕ ਇਕੱਲਾ ਪਰਿਵਾਰ ਨਹੀਂ ਪਹੁੰਚ ਕਰ ਸਕਦਾ। ਇਹ ਸਾਰਾ ਹੀ ਸਾਡਾ ਪਰਿਵਾਰ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸਮੁੱਚੇ ਹਲਕੇ ਦੇ ਲੋਕ ਐਨ ਕੇ ਸ਼ਰਮਾ ਦਾ ਪਰਿਵਾਰ ਬਣ ਕੇ ਐਨ ਕੇ ਸ਼ਰਮਾ ਤੋਂ ਇੱਕ ਕਦਮ ਅੱਗੇ ਵੱਧ ਕੇ ਪ੍ਰਚਾਰ ਕਰ ਰਹੇ ਆ।
ਸੋ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਹੈਗਾ ਔਰ ਜਿਹੜਾ ਹੈਗਾ ਲੋਕਾਂ ਵਿੱਚ ਜਿਹੜਾ ਹੈਗਾ ਹੁਣ ਵੀ ਯੂਥ ਇੱਥੇ ਇਕੱਠਾ ਹੋਇਆ ਹੋਇਆ, ਯੂਥ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈਗਾ ਸਰ?
ਮੇਰੀ ਜਿਹੜੀ ਜ਼ਿੰਮੇਵਾਰੀ ਹੈ, ਮੈਂ ਪੂਰੇ ਨੌ ਦੇ ਨੌ ਹਲਕਿਆਂ 'ਚ ਅਕਾਲੀ ਦਲ ਦੇ ਹਲਕਾ ਇੰਚਾਰਜ ਜਿਹੜੇ ਹੈਗਾ ਉਹਨਾਂ ਨਾਲ ਕੋਆਰਡੀਨੇਟ ਦੀ ਮੇਰੀ ਜ਼ਿੰਮੇਵਾਰੀ ਹੈ। ਮੈਂ ਕੋਆਰਡੀਨੇਸ਼ਨ ਕਰ ਰਿਹਾ ਉਹਨਾਂ ਨਾਲ ਔਰ ਮੇਰੇ ਨਾਲ ਮਨਜੀਤ ਸਿੰਘ ਮਲਕਪੁਰ ਸਾਡੇ ਯੂਥ ਨੂੰ ਕੋਆਰਡੀਨੇਟ ਕਰ ਰਹੇ ਆ।
ਜੀ।
ਮੈਂ ਅੱਜ ਇਹ ਮੇਰੀ ਨੌਵੀਂ ਰੈਲੀ ਹੈ, ਯੂਥ ਜਿਹੜੀ ਮੀਟਿੰਗ ਹੈ, ਔਰ ਮੈਨੂੰ ਘਨੌਰ, ਸਨੌਰ, ਪਾਤੜਾਂ, ਸਮਾਣਾ ਅਸੀਂ ਮੈਂ ਕਰਕੇ ਆਇਆ। ਹੁਣ ਇਹ ਪਟਿਆਲੇ ਮੇਰੀ, ਹੁਣ ਇਸ ਤੋਂ ਬਾਅਦ ਮੇਰੀ ਇੱਕ ਹੋਰ ਮੀਟਿੰਗ ਹੈ। ਪਰੰਤੂ ਮੈਂ ਸਮਝਦਾ ਵੀ ਜਿਸ ਤਰ੍ਹਾਂ ਦਾ ਹੁੰਗਾਰਾ ਇਹ ਮਿਲ ਰਿਹਾ, ਇਹ ਸਾਡੀ ਆਸ ਤੋਂ ਵੱਧ ਹੈ। ਲੋਕ ਖੁਦ ਅੱਗੇ ਨਿਕਲ ਕੇ ਆ ਰਹੇ ਆ, ਕੰਪੇਨ ਕਰਨ ਆ ਰਹੇ ਆ, ਲੋਕ ਸਾਡੀ ਆਵਾਜ਼ ਲੋਕ ਬਣ ਰਹੇ ਆ ਔਰ ਮੈਨੂੰ ਉਮੀਦ ਹੈ ਵੀ ਕਿਤੇ ਕੋਈ ਮੁਕਾਬਲਾ ਨਹੀਂ ਹੋਏਗਾ, ਐਨ ਕੇ ਸ਼ਰਮਾ ਬੜੇ ਭਾਰੀ ਬਹੁਮਤ ਨਾਲ ਜਿੱਤ ਕੇ ਇਸ ਸੀਟ ਤੇ ਜਿੱਤ ਦਰਜ ਕਰਾਂਗੇ।
ਇਸ ਇਸ ਵਾਰੀ ਜਿਹੜਾ ਹੈਗਾ ਫੇਰ ਬਦਲ ਬਹੁਤ ਦੇਖਣ ਨੂੰ ਮਿਲ ਰਿਹਾ ਹੈਗਾ ਸਰ, ਮਤਲਬ ਕਿ ਕਾਂਗਰਸ ਦੇ ਬੀਜੇਪੀ 'ਚ ਜਾ ਰਹੇ ਨੇ, ਸੋ ਜਿਹੜਾ ਹੈਗਾ ਸਵਿਚ ਕੀਤੇ ਜਾ ਰਹੇ ਨੇ ਔਰ ਜਿਹੜੇ ਹੈਗੇ ਮਤਲਬ ਕਿ ਪਾਰਟੀਆਂ ਵੱਖ-ਵੱਖ ਜਿਹੜੇ ਹੈਗੀਆਂ ਉਹ ਦੇਖੀ ਦੇਖਣ ਜਾ ਰਿਹਾ ਹੈਗਾ, ਫੇਰ ਬਦਲ ਬਹੁਤ ਹੋ ਰਹੀ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਆ? ਇੱਕ ਪਾਸੇ ਖੇਤਰੀ ਪਾਰਟੀ ਹੈਗੀ ਹੈ।
ਇਹ ਬਾਈ ਜੀ ਮੈਂ ਸਮਝਦਾ ਵੀ ਸਿਆਸੀ ਚਿੱਕੜ ਇੰਨਾ ਵੱਧ ਗਿਆ ਵੀ ਅੱਜ ਜਦ ਕੈਂਡੀਡੇਟ ਵੋਟ ਮੰਗਣ ਆਂਦਾ, ਵੋਟਰ ਇੱਕ ਵਾਰੀ ਭੰਬਲ ਭੂਸੇ 'ਚ ਪੈਂਦਾ ਵੀ ਮੈਂ ਕਿਹਨੂੰ ਵੋਟ ਪਾ ਰਿਹਾ, ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੀ ਹੈ, ਬੀਜੇਪੀ ਦੀ ਹੈ, ਪਤਾ ਹੀ ਨਹੀਂ ਲੱਗਦਾ। ਇਹੀ ਹਾਲ ਗਾਂਧੀ ਸਾਹਿਬ ਦਾ, ਉਹ ਵੀ ਪਹਿਲਾਂ ਆਮ ਆਦਮੀ ਪਾਰਟੀ ਦੇ ਲੜੇ, ਫਿਰ ਆਜ਼ਾਦ ਲੜੇ, ਹੁਣ ਉਹ ਕਾਂਗਰਸ ਵਾਸਤੇ ਵੋਟਾਂ ਮੰਗ ਰਹੇ, ਸਾਰੀ ਉਮਰ ਉਹ ਕਾਂਗਰਸ ਨੂੰ ਗਾਲਾਂ ਕੱਢਦੇ ਰਹੇ, ਹੁਣ ਕਾਂਗਰਸ ਵਧੀਆ ਹੋ ਗਈ। ਮੈਂ ਸਮਝਦਾ ਵੀ ਸਿਆਸੀ ਗਿਰਾਵਟ ਇੰਨੀ ਹੋ ਗਈ, ਸਿਆਸੀ ਚਿੱਕੜ ਇੰਨਾ ਵੱਧ ਗਿਆ ਕਿ ਲੋਕਾਂ ਦੇ ਸਮਝ ਨਹੀਂ ਆ ਰਹੀ, ਲੋਕ ਭੰਬਲ ਭੂਸੇ 'ਚ ਪੈ ਗਏ। ਪਰ ਮੈਂ ਇੱਕ ਬੇਨਤੀ ਕਰਦਾ ਲੋਕ ਸਭਾ ਹਲਕਾ ਪਟਿਆਲੇ ਦੇ ਲੋਕਾਂ ਨੂੰ ਕਿ ਤੁਸੀਂ ਕਿਰਦਾਰ ਦੇਖੋ, ਕਰੈਕਟਰ ਦੇਖੋ, ਸੇਵਾ ਦਾ ਜਜ਼ਬਾ ਦੇਖੋ, ਉਹਦੀ ਇਮਾਨਦਾਰੀ ਦੇਖੋ ਔਰ ਮੈਂ ਸਮਝਦਾ ਵੀ ਸਭ ਤੋਂ ਬੜੀ ਗੱਲ ਲੋਕਾਂ ਦੀ ਆਵਾਜ਼ ਬਣ ਕੇ ਕੌਣ ਲੋਕ ਸਭਾ 'ਚ ਵਧੀਆ ਆਵਾਜ਼ ਉਠਾ ਸਕਦਾ, ਇਹ ਦੇਖਣਾ ਚਾਹੀਦਾ, ਕਿਉਂਕਿ ਅੱਜ ਪਾਰਟੀਆਂ ਦਾ ਕੋਈ ਸਿਰ ਪੈਰ ਨਹੀਂ ਰਿਹਾ। ਤੁਸੀਂ ਦੇਖੋ ਵੀ ਕਿੰਨੀ ਪਾਰਟੀਆਂ ਬਦਲ ਕੇ ਲੋਕ, ਜੇ ਮੈਨੂੰ ਅੱਜ ਟਿਕਟ ਨਹੀਂ ਮਿਲਦੀ ਮੈਂ ਜਾ ਕੇ ਛਾਲ ਮਾਰ ਕੇ ਦੂਸਰੀ ਪਾਰਟੀ ਤੋਂ। ਔਰ ਦੁੱਖ ਦੀ ਗੱਲ ਇਹ ਹੈ ਕਿ ਦੂਸਰੀ ਪਾਰਟੀ ਵੀ ਟਿਕਟ ਦੇਣ ਲਈ ਤਿਆਰ ਬੈਠੀ ਹੁੰਦੀ ਹੈ, ਜਦ ਕਿ ਉਸ ਹਲਕੇ ਜਿਹੜੇ ਲੋਕ ਪਹਿਲਾਂ ਮਿਹਨਤ ਕਰ ਰਹੇ ਆ, ਉਹਨਾਂ ਦੇ ਤਾਂ ਫਿਰ ਗਿਆ ਨਾ ਗੰਡਾਸਾ। ਉਹ ਤਾਂ ਲੋਕ ਵਿਚਾਰੇ ਜਿਹੜੇ ਮਿਹਨਤ ਕਰਦੇ ਆ, ਜਿਹੜੇ ਕਹਿੰਦੇ ਵੀ ਮੈਂ ਮਿਹਨਤ ਕਰਕੇ ਅੱਗੇ ਆ ਜਾਊਂਗਾ, ਉਹਨਾਂ ਦੇ ਲਿਆ ਕੇ ਸਿਰ ਤੇ ਤੁਸੀਂ ਦੂਸਰੀ ਪਾਰਟੀ ਤੋਂ ਉਸ ਬੰਦੇ ਨੂੰ ਬਿਠਾ ਦਿੰਦੇ ਹੋ ਜਿਹਦੇ ਉਹ ਖਿਲਾਫ ਬੋਲਦੇ ਰਹੇ ਆ ਪੰਜ ਸਾਲ, ਜਿਹਨੂੰ ਗਾਲਾਂ ਕੱਢਦੇ ਰਹੇ ਆ, ਜਿਹਦੀ ਉਹ ਨੀਤੀਆਂ ਦੀ ਆਲੋਚਨਾ ਕਰਦੇ ਰਹੇ ਆ। ਮਤਲਬ ਇੱਕਦਮ ਉਹ ਬੰਦਾ ਪਾਕ ਸਾਫ ਹੋ ਜਾਂਦਾ ਤੇ ਉਹਨੂੰ ਆਪਸੀ ਵੋਟਾਂ ਪਾਉਣ ਲੱਗ ਜਾਂਦੇ ਆ।
ਮਤਲਬ ਕਿ ਪੈਰਾਸ਼ੂਟ ਐਂਟਰੀ ਹੈ ਜਿਹੜਾ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਕਾਫੀ ਹਲਚਲ ਮਚਾ ਰਹੀ ਹੈ।
ਮੈਂ ਸਮਝਦਾ ਵੀ ਆਮ ਵਰਕਰ ਵਾਸਤੇ ਬਹੁਤ ਘਾਤਕ ਹੈ। ਦੇਖੋ, ਜਿਹੜਾ ਬੰਦਾ ਮਿਹਨਤ ਕਰ ਰਿਹਾ ਉਹਦੀ ਰਾਈਟ ਬਣਦਾ।
ਜੀ
ਜੇ ਤੁਸੀਂ ਲਿਆ ਕੇ ਦੂਸਰੀ ਪਾਰਟੀ ਤੋਂ ਜਿਹੜਾ ਲਿਆ ਕੇ ਤੁਸੀਂ ਉਹਦੇ ਸਿਰ ਤੇ ਬਿਠਾਤਾ, ਉਹਨਾਂ ਲੋਕਾਂ ਦੇ ਕੀ ਬੀਤਦੀ ਆ? ਅੱਜ ਇਹਦੇ ਨਤੀਜੇ ਭੁਗਤਣੇ ਪੈਣਾ ਇਸ ਲੋਕ ਸਭਾ 'ਚ।
ਜੀ
ਅੱਜ ਜਿਹੜੇ ਲੋਕਾਂ ਦੇ ਸਿਰ ਤੇ ਲਿਆ ਕੇ ਇਹਨਾਂ ਲੀਡਰਾਂ ਨੂੰ ਬਿਠਾਇਆ ਗਿਆ, ਨਿਚਲਾ ਵਰਕਰ ਵੋਟ ਨਹੀਂ ਪਾ ਰਿਹਾ। ਉਹ ਵੋਟਰ ਸਿੱਧਾ ਸਾਡੇ ਨਾਲ ਸੰਪਰਕ ਕਰ ਰਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਜਿਹਨੇ ਇੱਕ ਬਹੁਤ ਵਧੀਆ ਇਮਾਨਦਾਰ ਲੀਡਰ ਦਿੱਤਾ, ਵਧੀਆ ਲੀਡਰ ਦਿੱਤਾ ਐਨ ਕੇ ਸ਼ਰਮਾ, ਉਹ ਪਾਰਟੀਆਂ ਜਿਨ੍ਹਾਂ ਨੂੰ ਟਿਕਟ ਇਸ ਤਰ੍ਹਾਂ ਦਿੱਤੀ ਗਈ ਹੈ, ਉਹਨਾਂ ਦਾ ਕੋਈ ਵੀ ਕੈਡਰ ਉਹਨਾਂ ਨਾਲ ਨਹੀਂ ਤੁਰ ਰਿਹਾ। ਔਰ ਇੱਕ ਚੀਜ਼ ਤੁਸੀਂ ਹੋਰ ਦੇਖੋ, ਸਾਰੇ ਕੈਂਡੀਡੇਟਸ ਦਾ, ਬਾਕੀਆਂ ਦਾ ਜਿੱਥੇ ਵੀ ਜਾ ਰਿਹਾ ਵਿਰੋਧ ਹੋ ਰਿਹਾ, ਸਿਰਫ ਔਰ ਸਿਰਫ ਸ਼੍ਰੀ ਐਨ ਕੇ ਸ਼ਰਮਾ ਜਿਹਦਾ ਕਿਤੇ ਅੱਜ ਤੱਕ ਵਿਰੋਧ ਨਹੀਂ ਹੋਇਆ, ਔਰ ਸਾਰੇ ਹਲਕਾ ਇੰਚਾਰਜ ਡਟ ਕੇ ਇਹਨਾਂ ਵਾਸਤੇ ਮਿਹਨਤ ਕਰ ਰਹੇ ਆ।
ਜੀ
ਔਰ ਜੇ ਉਹਨਾਂ ਦੇ ਕਿਤੇ ਮਾੜੇ ਮੋਟੇ ਆਪਸੀ ਮਤਭੇਦ ਵੀ ਸੀ, ਉਹ ਵੀ ਉਹ ਭੁਲਾ ਕੇ ਐਨ ਕੇ ਸ਼ਰਮਾ ਦੀ ਪਿੱਠ ਤੇ ਖੜੇ ਹੋ ਗਏ ਆ। ਇਸ ਕਰਕੇ ਮੈਂ ਸਮਝ ਰਿਹਾ ਵੀ ਬੜੀ ਹਿਸਟੋਰੀਕਲ ਵਿਕਟਰੀ ਹੋਣ ਜਾ ਰਹੀ ਹੈ।
ਸਰ, ਹਿਸਟੋਰੀਕਲ ਵਿਕਟਰੀ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ ਸਰ। ਸਰ, ਇੱਕ ਗੱਲ ਹੋਰ ਹੈਗੀ ਹੈ ਕਿ ਜਿਹਨੂੰ ਥੋੜਾ ਹੋਰ ਆਪਾਂ ਅੱਗੇ ਜਾ ਕੇ ਚਲੀਏ ਗਏ, ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ, ਐਂ ਲੱਗਦਾ ਹੈਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਹਦਾ ਸਿੱਟਾ ਨਿਕਲ ਕੇ ਸਾਹਮਣੇ ਆਊਗਾ? ਇਸ ਚੀਜ਼ ਨੂੰ ਵੀ ਦੇਖਿਆ ਜਾ ਰਿਹਾ ਹੈਗਾ ਕਿ ਉਸ ਹਿਸਾਬ ਦੇ ਨਾਲ ਵੀ ਜਿਹੜੀਆਂ ਪਾਰਟੀਆਂ, ਚਾਹੇ ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਬੀਜੇਪੀ ਨਾਲ ਗਠਬੰਧਨ ਵੀ ਹੋਣ ਜਾ ਰਿਹਾ ਸੀਗਾ, ਪਰ ਕਿਤੇ ਨਾ ਕਿਤੇ ਕਿਸੇ ਕਾਰਨ ਵਸ ਉਹ ਨਹੀਂ ਹੋਇਆ ਹੈਗਾ।
ਦੇਖੋ, ਦੋ ਹਜ਼ਾਰ ਆਮ ਤੌਰ ਤੇ ਜੇ ਕੋਈ ਬੰਦਾ, ਕਈ ਵਾਰੀ ਸਟੇਟ ਦੇ ਲੋਕ ਗਲਤ ਵੋਟ ਪਾ ਦਿੰਦੇ ਸੀ ਤਾਂ ਉਹਨਾਂ ਨੂੰ ਪੰਜ ਸਾਲ ਬਾਅਦ ਮੌਕਾ ਮਿਲਦਾ ਸੀ ਉਹਨੂੰ ਗਲਤੀ ਨੂੰ ਸੁਧਾਰਨ ਦਾ, ਪਰ ਇਹ ਮੌਕਾ ਦੋ ਸਾਲ ਬਾਅਦ ਹੀ ਮਿਲ ਗਿਆ।
ਜੀ ਬਿਲਕੁਲ
ਲੋਕਾਂ ਨੂੰ ਆਪਣੀ ਗਲਤੀ ਸੁਧਾਰਨ ਦਾ ਮੌਕਾ ਮਿਲਿਆ ਔਰ ਲੋਕ ਗਲਤੀ ਸੁਧਾਰਨ ਜਾ ਰਹੇ ਆ। ਔਰ ਮੈਂ ਸਮਝਦਾ ਵੀ ਦੋ ਹਜ਼ਾਰ ਸਤਾਈ ਤਾਂ ਡਿਫਰੈਂਟ ਹਾਲਾਤ ਹੋਣੇ ਆ। ਅਲਟੀਮੇਟਲੀ ਪੰਜਾਬ ਦੇ ਹਿੱਤਾਂ ਦੀ ਗੱਲ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦੀ ਆ। ਉਹਦਾ ਕਾਰਨ ਇਹ ਆ ਕਿ ਇਹਨਾਂ ਪਾਰਟੀਆਂ ਦੇ ਜਿਹੜੇ ਏਜੰਡੇ ਆ ਉਹ ਸੈਂਟਰ ਨਾਲ ਵੀ ਰਿਲੇਟਡ ਆ। ਹੁਣ ਤੁਸੀਂ ਇਹਨਾਂ ਦਾ ਕਾਂਗਰਸ ਦਾ ਦੇਖੋ, ਤੁਸੀਂ ਚੰਡੀਗੜ੍ਹ ਚੋਂ ਕਹਿ ਰਹੇ ਵੀ ਅਸੀਂ ਇਕੱਠੇ ਆ, ਚੰਡੀਗੜ੍ਹ ਬੈਰੀਅਰ ਕ੍ਰਾਸ ਕਰਦੇ ਆ, ਪੰਜ ਸੌ ਮੀਟਰ ਦੂਰ ਜਾ ਕੇ ਕਹਿੰਦੇ ਵੀ ਅਸੀਂ ਅਲੱਗ ਆ, ਇੱਕ ਦੂਸਰੇ ਨੂੰ ਗਾਲਾਂ ਕੱਢਣੀ ਸ਼ੁਰੂ ਕਰਦੇ ਆ।
ਇਕੱਠੇ, ਬਿਲਕੁਲ।
ਮਤਲਬ ਪੰਜ ਸੌ ਮੀਟਰ 'ਚ ਕਿਹੜਾ ਉਹਨਾਂ ਦੀ ਵਾਸ਼ਿੰਗ ਮਸ਼ੀਨ ਆ ਗਈ ਵੀ ਉਹ ਪੰਜ ਸੌ ਮੀਟਰ ਇੱਧਰ ਕਾਂਗਰਸ ਦੀ ਤਾਰੀਫ ਕਰਦੇ, ਇੱਧਰ ਆ ਕੇ ਆਲੋਚਨਾ ਸ਼ੁਰੂ ਕਰ ਦਿੰਦੇ ਆ। ਲੋਕ ਇਸ ਚੀਜ਼ ਨੂੰ ਸਮਝ ਰਹੇ ਅੱਜ। ਸੋ ਇਹ ਚੀਜ਼ ਸਮਝਣ ਦੀ ਲੋੜ ਆ ਵੀ ਆਪਾਂ ਖੜੇ ਕਿੱਥੇ ਆ, ਕਿਹਦੀ ਮਦਦ ਆਪਾਂ ਕਰ ਰਹੇ ਹਾਂ।
ਸੋ ਲਾਸਟ ਸਵਾਲ ਹੈ ਜੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਡੇਲੀ ਪੋਸਟ ਮਾਧਿਅਮ ਦੇ ਜ਼ਰੀਏ?
ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਬਿਲਕੁਲ ਨਿਡਰ ਹੋ ਕੇ ਵਧੀਆ ਉਮੀਦਵਾਰ ਸ਼੍ਰੀ ਐਨ ਕੇ ਸ਼ਰਮਾ ਨੂੰ ਭਾਰੀ ਗਿਣਤੀ ਨਾਲ ਇੱਕ ਵਾਰੀ ਜਿਤਾ ਦਿਓ। ਤੁਹਾਨੂੰ ਕਦੀ ਪਛਤਾਣਾ ਨਹੀਂ ਪਏਗਾ। ਤੁਸੀਂ ਇਹ ਮਾਣ ਮਹਿਸੂਸ ਕਰੋਗੇ ਕਿ ਤੁਸੀਂ ਇੱਕ ਚੰਗੇ ਉਮੀਦਵਾਰ ਨੂੰ ਚੁਣ ਕੇ ਲੋਕ ਸਭਾ 'ਚ ਭੇਜਿਆ।
ਧੰਨਵਾਦ ਜੀ ਗੱਲ ਕਰਨ ਲਈ ਜੀ।
Thank you very much.
ਸੋ ਇਹ ਸਨ ਐਨ ਕੇ ਸ਼ਰਮਾ ਦੇ ਬ੍ਰਦਰ ਕ੍ਰਿਸ਼ਨਪਾਲ ਸ਼ਰਮਾ, ਜੋ ਕਿ ਆਪਣੇ ਭਰਾ ਦੇ ਲਈ ਕੰਪੇਨਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਜਾਵੇ, ਕੰਪੇਨਿੰਗ ਤਾਂ ਇਹਨਾਂ ਵੱਲੋਂ ਕੀਤੀ ਜਾ ਰਹੀ ਹੈਗੀ ਆ, ਪਰ ਜਿਹੜੇ ਹੈਗਾ ਏਜੰਡਾ ਵੀ ਜਿਹੜਾ ਹੈਗਾ ਇਹਨਾਂ ਨੇ ਉਹ ਕਲੀਅਰ ਕਰ ਦਿੱਤਾ ਹੈਗਾ। ਹੁਣ ਲੋਕਾਂ ਦੇ ਉੱਤੇ ਜਾਂਦਾ ਹੈਗਾ ਕਿ ਲੋਕ ਆਪਣੀ ਮਤ ਦਾ ਦਾਨ ਜਿਹੜਾ ਹੈਗਾ ਇੱਕ ਜੁਲਾਈ ਨੂੰ ਆਪਣੀ ਮਤ ਦਾ ਦਾਨ ਕਿਹੜੀ ਪਾਰਟੀ ਨੂੰ ਦੇਣਗੇ, ਉਹ ਆਉਣ ਵਾਲੇ ਸਮੇਂ ਪਤਾ ਲੱਗੂਗਾ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।